ਮੈਂ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਦੇ ਨਾਲ ਇੱਕ ਗੱਲ ਕਹਿ ਦਿਆਂ। ਮੈਂ ਸਾਡੇ ਮਾਨਯੋਗ ਮੈਂਬਰ ਕੋਟਲੀ ਸਾਹਿਬ ਦੀ ਗੱਲ ਕਰੂੰਗੀ, ਜਿਨ੍ਹਾਂ ਨੇ ਅੱਜ ਸਭ ਤੋਂ ਵੱਧ ਜ਼ੋਰ ਲਾਇਆ ਨਾਅਰੇਬਾਜ਼ੀ ਦੇ ਵਿੱਚ। ਅਸੀਂ ਪਿਛਲੇ ਦਿਨਾਂ 'ਚ ਬੈਠੇ ਸੀ ਔਰ ਕੋਟਲੀ ਸਾਹਿਬ ਸੀਐਮ ਸਾਹਿਬ ਦੀਆਂ ਤਾਰੀਫਾਂ ਕਰ ਰਹੇ ਸੀ। ਅਸੀਂ ਬੈਠੇ ਸੀ, ਅਸੀਂ ਦੋਨੋਂ ਹੀ, ਇਹ ਤਾਰੀਫਾਂ ਹੋ ਰਹੀਆਂ ਸੀ ਕਿ ਅਸੀਂ ਮੈਂ ਇਹੋ ਜਿਹਾ ਮੁੱਖ ਮੰਤਰੀ ਨਹੀਂ ਦੇਖਿਆ, ਪਹਿਲੀ ਵਾਰੀ ਇਹੋ ਜਿਹਾ ਮੁੱਖ ਮੰਤਰੀ ਦੇਖਿਆ। ਕੋਟਲੀ ਸਾਹਿਬ, ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਅੱਜ ਅਚਾਨਕ ਦੇਣੀ ਕੀ ਹੋ ਗਿਆ? ਤੁਸੀਂ ਮੈਨੂੰ ਕਹਿ ਰਹੇ ਸੀ ਕਿ ਜੇ ਮੈਂ ਸੀਐਮ ਸਾਹਿਬ ਨੂੰ ਮਿਲਿਆ, ਇਹੋ ਜਿਹਾ ਮੁੱਖ ਮੰਤਰੀ ਮੈਂ ਪਹਿਲੀ ਵਾਰੀ ਦੇਖਿਆ ਜਿਹੜਾ ਪੰਜਾਬ ਵਾਸਤੇ ਇੰਨਾ ਡੈਡੀਕੇਟਡ ਆ, ਔਰ ਨਾਲ ਦੀ ਨਾਲ ਤੁਸੀਂ ਮੈਨੂੰ ਇਹ ਕਿਹਾ ਕਿ ਮੇਰੇ ਇੱਕ ਬੋਲ ਦੇ ਉੱਤੇ ਕਰੋੜਾਂ ਰੁਪਈਆ ਮੇਰੇ ਹਲਕੇ ਵਾਸਤੇ ਦਿੱਤਾ ਗਿਆ। ਇਹ ਤੁਹਾਡੀ ਜ਼ੁਬਾਨ ਦੇ ਸ਼ਬਦ ਨੇ, ਮੈਨੂੰ ਨਹੀਂ ਪਤਾ ਤੁਸੀਂ ਸੱਚ ਬੋਲਿਆ ਕਿ ਝੂਠ ਬੋਲਿਆ। ਅਸੀਂ ਤੁਹਾਡੇ ਇਸ ਰਵੱਈਏ ਤੋਂ, ਤੁਹਾਡੇ ਇਸ ਰਵੱਈਏ ਦੇ ਨਾਲ ਮੈਂ ਸਦਨ ਦੇ ਵਿੱਚ ਖੜੀ ਹੋ ਕੇ ਝੂਠ ਨਹੀਂ ਬੋਲੂੰਗੀ, ਕਿਉਂਕਿ ਸਾਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਬਹੁਤ ਮਿਹਰ ਨਾਲ ਕੀਤੀਆਂ। ਅਸੀਂ ਇੱਥੇ ਖੜ ਕੇ ਸੱਚ ਬੋਲਾਂਗੇ, ਪੰਜਾਬ ਦੇ ਲੋਕਾਂ ਲਈ ਬੋਲਾਂਗੇ, ਤੁਹਾਡੇ ਵਾਂਗੂ ਆਪਣੇ ਆਪ ਲਈ ਅਸੀਂ ਖੜੇ ਨਹੀਂ ਹੁੰਦੇ। ਤੁਸੀਂ ਅੱਜ ਵੀ ਆਪਣੇ ਆਪ ਲਈ ਖੜੇ ਹੋ ਸਦਨ ਦੇ ਵਿੱਚ, ਤੁਸੀਂ ਕੱਲ ਵੀ ਆਪਣੇ ਆਪ ਲਈ ਖੜੇ ਸੀ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਆਪ ਲਈ ਖੜੇ ਹੋਵੋਗੇ। ਇਹ ਪੰਜਾਬ ਦੀ ਜਨਤਾ ਨੂੰ ਜਵਾਬ ਤੁਹਾਨੂੰ ਅੱਜ ਵੀ ਦੇਣਾ ਪੈਣਾ, ਜਵਾਬ ਤੁਹਾਨੂੰ ਕੱਲ ਵੀ ਦੇਣਾ ਪੈਣਾ। ਮਾਨਯੋਗ ਸਪੀਕਰ ਸਾਹਿਬ, ਇਸ ਸਵੇਰ ਦਾ ਜਿਹੜਾ ਰਵੱਈਆ ਅਖਤਿਆਰ ਕੀਤਾ ਵਿਰੋਧੀ ਧਿਰ ਨੇ, ਬਰਦਾਸ਼ਤ ਤੋਂ ਬਾਹਰ।
ਅਹ ਇੱਕ ਮਿੰਟ ਅਹ, ਬੀਬੀ ਜੀ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ।
ਮੈਂ ਕੋਈ ਇੰਨਾ ਤੁਹਾਨੂੰ ਅਹ, ਮਿਲਣਾ ਵੀ ਨਹੀਂ ਚਾਹੁੰਦਾ, ਮੈਨੂੰ ਕੋਈ ਚਾਅ ਨਹੀਂ ਹੈਗਾ। ਨਾ ਮਿਲੋ, ਨਾ ਮਿਲੋ, ਲੇਕਿਨ ਲੇਕਿਨ ਜਦੋਂ ਤੁਹਾਡਾ ਸਪੀਕਰ ਨੇ ਨਾਮ ਲਿਆ ਸੀ, ਉਦੋਂ ਕਿਉਂ ਨਹੀਂ ਬੋਲੇ? ਹੁਣ ਤੁਸੀਂ ਏਦਾਂ ਬੋਲ ਰਹੇ ਹੋ। ਨਹੀਂ, ਉਹਨਾਂ ਨੇ ਨਾਮ ਲਿਆ ਸੀ। ਨਹੀਂ, ਜਦੋਂ ਤੁਹਾਡਾ ਉੱਥੇ ਟਾਈਮ ਆਇਆ ਸੀ, ਉਦੋਂ ਕਿਉਂ ਨਹੀਂ ਬੋਲੇ? ਅੱਛਾ, ਤੇ ਤੁਹਾਡੀ ਮਰਜ਼ੀ, ਇੱਥੇ ਬਹਿ ਕੇ ਗਾਲਾਂ ਕੱਢੋ, ਮੁਰਦਾਬਾਦ ਕਰੋ, ਇਹ ਤੁਹਾਡੀ ਮਰਜ਼ੀ ਹੈ। ਤਾਈਓ ਜਿੰਦਾ ਲਿਆਂਦਾ, ਜਾ ਨਹੀਂ ਸਕਦੇ ਅੱਜ ਤੁਸੀਂ। ਹਾਂ, ਨਾਰੇ ਲਾਓ, ਨਾਰੇ ਲਾਓ, ਨਾਰੇ ਲਾਓ,
ਇੰਦਰਜੀਤ ਕੌਰ ਜੀ, ਇੰਦਰਜੀਤ ਕੌਰ ਜੀ,
ਲਾਓ, ਲਾਓ, ਲਾਓ। ਹਾਂ, ਗੱਲ ਹੈ।
ਬੀਬੀ ਇੰਦਰਜੀਤ ਕੌਰ।
ਇਹ ਝੂਠ ਦੇ ਮੁਜੱਸਮੇ ਸਾਨੂੰ ਕਹਿੰਦੇ ਸੀ ਅਸੀਂ ਤਜਰਬੇਕਾਰ ਹਾਂ, ਸਾਡੇ ਤੋਂ ਕੁਝ ਸਿੱਖੋ। ਸਾਨੂੰ ਨਹੀਂ ਸਮਝ ਆਉਂਦੀ ਕਿ ਅਸੀਂ ਇਹਨਾਂ ਕੋਲੋਂ ਕੀ ਸਿੱਖਣਾ ਸੀ। ਮੈਂ ਪੇਂਡੂ ਖੇਤਰ ਦੀ ਗੱਲ ਕਰੂੰਗੀ। ਪੇਂਡੂ ਖੇਤਰ ਦੇ ਵਿੱਚ ਮਾਨ ਸਰਕਾਰ ਦਾ ਵੱਡਾ ਉਪਰਾਲਾ, ਵੱਡਿਆਂ ਧਨਾਢਾਂ ਦੇ ਕੋਲੋਂ, ਵੱਡਿਆਂ ਰਾਜਿਆਂ ਮਹਾਰਾਜਿਆਂ ਦੇ ਕੋਲੋਂ ਪੰਜਾਬ ਦੀ ਬਾਰਾਂ ਹਜ਼ਾਰ ਦੋ ਸੌ ਚੌਵੀ ਏਕੜ ਜ਼ਮੀਨ ਛੁਡਾ ਕੇ ਤਿੰਨ ਹਜ਼ਾਰ ਕਰੋੜ ਰੁਪਏ ਦੀ ਰਕਮ ਦੀ ਜ਼ਮੀਨ ਜਿਹੜੀ ਉਹ ਸ਼ਾਮਲਾਟਾਂ ਜਿਹੜੀਆਂ ਜਿਹੜੀਆਂ ਪੇਂਡੂ ਖੇਤਰਾਂ ਦੇ ਹਵਾਲੇ ਕੀਤੀਆਂ ਗਈਆਂ। ਪੰਜਾਬ ਦਾ ਮੂੰਹ ਚਿੜਾਉਂਦੇ ਕੂੜੇ ਦੇ ਢੇਰ। ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਬਹੁਤ ਸੋਹਣੇ ਜਿਹੜੇ ਕਹਾਉਂਦੇ ਆਪਣੇ ਆਪ ਨੂੰ ਨਗਰ, ਪੰਜਾਬ ਦੇ ਹਰ ਪਿੰਡ ਦੇ ਵਿੱਚ ਜੇ ਤੁਸੀਂ ਜਾਓਗੇ ਤੇ ਤੁਹਾਡੇ ਮੱਥੇ ਕੂੜੇ ਦੇ ਢੇਰ ਲੱਗਦੇ ਸੀ।
ਵੱਡੀ ਪੱਧਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਪਿੰਡਾਂ ਦੇ ਵਿੱਚ ਬਣ ਰਹੇ ਆ। ਬਹੁਤ ਸਾਰੇ ਬਣ ਕੇ ਤਿਆਰ ਹੋ ਗਏ। ਇੱਕ ਸਾਫ਼ ਸੁਥਰੀ ਦਿੱਖ, ਜਿਵੇਂ ਸ਼ਹਿਰਾਂ ਤੋਂ ਬਰਾਬਰ, ਸ਼ਹਿਰਾਂ ਤੋਂ ਵੀ ਉੱਪਰ ਦੀ ਇੱਕ ਸਾਫ਼ ਸੁਥਰੀ ਦਿੱਖ ਪਿੰਡਾਂ ਦੀ ਜਿਹੜੀ ਆ, ਉਹ ਪਿੰਡਾਂ ਮਾਨ ਸਰਕਾਰ ਨੇ ਉਹ ਉਹ ਲੋਕਾਂ ਦੇ ਹਵਾਲੇ ਕੀਤੀ ਆ। ਇਸੇ ਤਰ੍ਹਾਂ ਹੀ ਤਰਲ ਵੇਸਟ ਮੈਨੇਜਮੈਂਟ ਦੇ ਵਿੱਚ, ਲਿਕੁਇਡ ਵੇਸਟ ਮੈਨੇਜਮੈਂਟ ਦੇ ਵਿੱਚ ਵੱਡੇ ਉਪਰਾਲੇ ਕੀਤੇ ਗਏ ਆ। ਤਕਰੀਬਨ ਤਕਰੀਬਨ ਪੰਜਾਬ ਦੇ ਨੱਬੇ ਪਰਸੈਂਟ ਛੱਪੜਾਂ ਦੇ ਵਿੱਚ ਸਕਰੀਨਿੰਗ ਚੈਂਬਰ ਲਗਾ ਕੇ ਛੱਪੜਾਂ ਨੂੰ ਸਾਫ਼ ਸੁਥਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਗੰਦੇ ਪਾਣੀ ਸੰਭਾਲਣ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਆ। ਮੈਂ ਜੇ ਪੰਜਾਬ ਦੀ ਤਸਵੀਰ ਦੀ ਗੱਲ ਕਰਾਂ, ਮੈਂ ਸਿਰਫ ਆਪਣੇ ਦੀ ਗੱਲ ਕਰ ਲਵਾਂ, ਜੇ ਮੇਰੇ ਹਲਕੇ ਦੇ ਵਿੱਚ ਪਿਛਲੇ ਸਾਲ ਅਸੀਂ ਵੀਹ ਕਰੋੜ ਰੁਪਏ ਦੇ ਪਿੰਡਾਂ ਦੇ ਜਿਹੜੇ ਸਾਡੇ ਵਿਕਾਸ ਦੇ ਕੰਮ ਆ, ਉਹਨਾਂ ਦੇ ਐਸਟੀਮੇਟ ਲਵਾਏ। ਤੁਸੀਂ ਪੰਜਾਬ ਦਾ ਅੰਦਾਜ਼ਾ ਇਹ ਖੁਦ ਲਾ ਲੈਣ। ਕਰਪਸ਼ਨ ਦੇ ਮੁੱਦੇ ਦੇ ਉੱਤੇ ਵਿਜੀਲੈਂਸ ਵੱਲੋਂ ਗਜਟਡ, ਨਾਨ ਗਜਟਡ ਤੇ ਜਿਹੜੀਆਂ ਸਾਡੀਆਂ ਨੇ ਪ੍ਰਾਈਵੇਟ ਲੋਕਾਂ ਦੇ ਉੱਤੇ ਚਾਰ ਸੌ ਛਿਆਹਠ ਕੇਸ ਦਰਜ ਕੀਤੇ ਗਏ। ਭ੍ਰਸ਼ਟਾਚਾਰ ਦਾ ਮੁੱਦਾ ਮਾਨਯੋਗ ਸੀਐਮ ਸਾਹਿਬ ਦਾ, ਚਾਰ ਸੌ ਛਿਆਹਠ ਕੇਸ ਦਰਜ ਕੀਤੇ ਗਏ ਨੇ, ਦੋ ਸੌ ਇਕਤਾਲੀ ਕੇਸ ਪੁਲਿਸ ਵੱਲੋਂ ਦਰਜ ਕੀਤੇ ਗਏ ਨੇ। ਇਹ ਤਸਵੀਰ ਆ ਤੁਹਾਡੀ ਨਾਰੇ ਲਾਉਣ ਵਾਲਿਓ, ਇਹ ਤੁਹਾਡੇ ਪੰਜਾਬ ਦਾ ਭਵਿੱਖ ਬਣਾਉਣ ਵਾਲੇ ਸੀ ਤੁਸੀਂ ਨਾਰਿਆਂ ਵਾਲਿਓ। ਚਾਰ ਸੌ ਛਿਆਹਠ ਕੇਸ ਕਰਪਸ਼ਨ ਦੇ, ਇੱਧਰ ਨਾਲੋਂ ਨਾਰੇ, ਇਹ ਤੁਹਾਡੇ ਨਾਰੇ ਨੇ ਜਿਹੜੇ ਤੁਸੀਂ ਅੱਜ ਲਾਉਣ ਲਈ ਖੜੇ ਹੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਬੀਬਾ ਜੀ, ਚੇਅਰ ਨੂੰ ਐਡਰੈਸ ਕਰੋ।
ਐਸਐਸਐਫ ਸੜਕ ਸੁਰੱਖਿਆ ਫੋਰਸ, ਮਾਨਯੋਗ ਸੀਐਮ ਸਾਹਿਬ ਦੀ ਦੂਰਅੰਦੇਸ਼ੀ, ਜਿਹੜੀ ਪੰਜਾਬ ਦੇ ਇੱਕ ਇਤਿਹਾਸਕ ਕੰਮ, ਇਸ ਦੇਸ਼ ਦਾ ਪਹਿਲਾ ਸੜਕ ਸੁਰੱਖਿਆ ਫੋਰਸ, ਜਿਹਦੇ ਉੱਤੇ ਪੰਜਾਬ ਦੇ ਲੋਕ ਦੇ ਵਿੱਚ ਹੋ ਰਹੇ ਵੱਡੇ ਐਕਸੀਡੈਂਟਾਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਨੂੰ ਠੱਲ ਪਾਈ ਗਈ ਆ। ਔਰ ਮਿੰਟਾਂ ਦੇ ਹਿਸਾਬ ਦੇ ਨਾਲ ਰਿਕਾਰਡ ਆਇਆ ਪਿਛਲੇ ਦਿਨਾਂ ਦਾ ਕਿ ਮਿੰਟਾਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਨੇ ਐਕਸੀਡੈਂਟਲ ਕੇਸਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਇਆ। ਫਰਿਸ਼ਤੇ ਸਕੀਮ, ਇਸੇ ਤਰ੍ਹਾਂ ਹੀ ਆਮ ਲੋਕ ਜਿਹੜੇ ਐਕਸੀਡੈਂਟਲ ਪਰਸਨ ਨੂੰ ਉਠਾਉਂਦੇ ਹੁੰਦੇ ਸੀ, ਜਿਨ੍ਹਾਂ ਦੇ ਉੱਤੇ ਪਰਚੇ ਤੱਕ ਦਰਜ ਹੋ ਜਾਂਦੇ ਸੀ, ਜਿਨ੍ਹਾਂ ਨੂੰ ਧੂਆ ਖੜੀ ਸੁਣਦੀ ਸੀ, ਮਾਨਯੋਗ ਸੀਐਮ ਸਾਹਿਬ ਨੇ ਫਰਿਸ਼ਤੇ ਸਕੀਮ ਲਾਂਚ ਕਰਕੇ ਦੋ ਹਜ਼ਾਰ ਰੁਪਏ ਇਨਾਮ ਤੇ ਉਹਨਾਂ ਨੂੰ ਖੱਜਲ ਖੁਆਰੀ ਦੀ ਗਰੰਟੀ ਜਿਹੜੀ ਦਿੱਤੀ ਹੈ ਕਿ ਤੁਹਾਡੀ ਨਹੀਂ ਹੋਏਗੀ। ਨਸ਼ਿਆਂ ਦੇ ਖਿਲਾਫ ਪਿਛਲੇ ਸਮੇਂ ਦੀਆਂ ਸਰਕਾਰਾਂ, ਨਾਅਰੇਬਾਜ਼ਾਂ ਦੀਆਂ ਸਰਕਾਰਾਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾਇਆ, ਉਸ ਦਰਿਆ ਨੂੰ ਠੱਲ ਪਾਉਣ ਵਾਸਤੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪਿਛਲੇ ਦੋ ਸਾਲ ਦੇ ਵਿੱਚ ਅਠਾਰਾਂ ਹਜ਼ਾਰ ਨੌ ਸੌ ਤਰਵੰਜਾ ਐਫ ਆਈ ਆਰ ਦਰਜ ਹੋਈਆਂ। ਸੁਣ ਲਓ ਜੀ ਮਾਨਯੋਗ ਸਪੀਕਰ ਸਾਹਿਬ, ਅਠਾਰਾਂ ਹਜ਼ਾਰ ਨੌ ਸੌ ਤਰਵੰਜਾ ਐਫ ਆਈ ਆਰ, ਜਿਹਦੇ ਵਿੱਚ ਪੱਚੀ ਹਜ਼ਾਰ ਤਿੰਨ ਸੌ ਪਚਾਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਆ। ਇਹ ਹੁਣ ਪੈਦਾ ਨਹੀਂ ਸੀ ਹੋਏ ਨਸ਼ਾ ਤਸਕਰ, ਇਹ ਪਿਛਲੇ ਸਮਿਆਂ ਦੇ ਪੈਦਾ ਕੀਤੇ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਦੀਆਂ ਸਰਪ੍ਰਸਤੀਆਂ ਹੇਠ ਪਲਦੇ ਸੀ। ਅਠਾਰਾਂ ਸੌ ਸੱਠ ਕਿਲੋ ਹੈਰੋਇਨ ਪੰਜਾਬ ਪੁਲਿਸ ਨੇ ਗੁਜਰਾਤ ਤੇ ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੇ ਜਾ ਕੇ ਇੱਕ ਸੌ ਸੰਤਾਲੀ ਕਿਲੋ ਹੈਰੋਇਨ ਬਰਾਮਦ ਕੀਤੀ ਤੇ ਰਿਕਾਰਡ ਦੋ ਹਜ਼ਾਰ ਸੱਤ ਕਿਲੋ ਹੈਰੋਇਨ ਜਿਹੜੀ ਆ ਹੁਣ ਤੱਕ ਪੰਜਾਬ ਦੇ ਵਿੱਚ ਬਰਾਮਦ ਕੀਤੀ ਜਾ ਚੁੱਕੀ ਹੈ। ਬਾਰਾਂ ਸੌ ਸੰਤਾਲੀ ਕਿਲੋਗ੍ਰਾਮ ਅਫੀਮ, ਬਾਰਾਂ ਸੌ ਉਨੱਤੀ ਕਿਲੋਗ੍ਰਾਮ ਗਾਂਜਾ, ਛੇ ਸੌ ਚਾਰ ਕਿਲੋਗ੍ਰਾਮ ਭੁੱਕੀ, ਇੱਕ ਕਰੋੜ ਤੋਂ ਉੱਪਰ ਗੋਲੀਆਂ, ਕੈਪਸੂਲ, ਐਰਾ ਵਗੈਰਾ ਜੋ ਇਹਨਾਂ ਨੇ ਲੋਕਾਂ ਦੇ ਸਪੁਰਦ ਕੀਤਾ ਸੀ, ਇੱਕ ਕਰੋੜ ਤੋਂ ਉੱਪਰ ਫੜਿਆ ਗਿਆ। ਪੰਜਾਬ ਪੁਲਿਸ 'ਚ ਭਰਤੀ, ਸਾਡੇ ਪੰਜਾਬ ਦੀ ਪੁਲਿਸ, ਮਾਨਯੋਗ ਸੀਐਮ ਸਾਹਿਬ ਨੇ ਜਿੰਨਾ ਮਾਣ ਸਤਿਕਾਰ ਪੰਜਾਬ ਦੀ ਪੁਲਿਸ ਨੂੰ ਦਿੱਤਾ, ਤੁਸੀਂ ਪਿਛਲੇ ਸਮਿਆਂ 'ਚ ਦੇਖਦੇ ਰਹੇ ਆ ਕਿ ਸਟੇਜਾਂ ਦੇ ਉੱਤੋਂ ਪੁਲਿਸ ਮੁਲਾਜ਼ਮ ਨੂੰ ਪੁਲਿਸ ਮੁਲਾਜ਼ਮਾਂ ਵਾਸਤੇ ਕਿਹੜੀਆਂ-ਕਿਹੜੀਆਂ ਟਿੱਚਰਾਂ ਕੀਤੀਆਂ ਜਾਂਦੀਆਂ ਸੀ। ਇੱਕ ਸਮਾਂ ਸੀ, ਮੈਂ ਹੁਣ ਨਾਂ ਨਹੀਂ ਲੈਣਾ, ਅਕਾਲੀ ਦਲ ਦੇ ਮੁੱਖ ਮੰਤਰੀ ਦੇ ਬੇਟੇ ਦਾ ਹਲਕ ਦੇ ਵਿੱਚੋਂ ਜ਼ਬਾਨ ਖਿੱਚਣ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਸੀ ਔਰ ਮਾਨਯੋਗ ਸੀਐਮ ਸਾਹਿਬ ਨੇ ਉਹ ਰੁਤਬਾ ਦਿੱਤਾ ਪੰਜਾਬ ਪੁਲਿਸ ਨੂੰ ਕਿ ਦੁੱਗਣੀ ਤਿੱਗਣੀ ਤਾਕਤ ਦੇ ਨਾਲ ਪੰਜਾਬ ਪੁਲਿਸ ਕੰਮ ਕਰ ਰਹੀ ਆ। ਵੱਡੀ ਪ੍ਰਾਪਤੀ, ਹਰ ਸਾਲ ਦੋ ਹਜ਼ਾਰ ਦੀ ਭਰਤੀ, ਉਸ ਭਰਤੀ ਦੇ ਨਾਲ ਖਾਲੀ ਪਏ ਥਾਣੇ। ਮੈਨੂੰ ਬੜੀ ਸ਼ਰਮ ਮਹਿਸੂਸ ਹੋਈ ਹੈ। ਮੈਂ ਇਹ ਸਮਝਦੀ ਹਾਂ ਸਾਨੂੰ ਇੱਥੇ ਬੈਠਿਆਂ ਨੂੰ ਇਹਨਾਂ ਵੱਲ ਦੇਖ ਕੇ ਕਿ ਤੁਸੀਂ ਕੀਤਾ ਕੀ ਸੀ, ਸਾਰੇ ਮਹਿਕਮੇ ਖਾਲੀ ਕਰਕੇ ਛੱਡ ਦਿੱਤੇ। ਪੱਚੀ ਪੱਚੀ ਪਰਸੈਂਟ ਤੇ ਖਾਲੀ ਮਹਿਕਮੇ ਕਰਦੇ ਕੰਮ ਪੰਜਾਬ ਦੀ ਕਿਹੜੀ ਤਰੱਕੀ ਦੇ ਭਾਗੀਦਾਰ ਬਣਨੇ ਸੀ? ਪੰਜਾਬ ਪੁਲਿਸ ਦੀ ਹਰ ਸਾਲ ਦੀ ਦੋ ਹਜ਼ਾਰ ਦੀ ਭਰਤੀ ਦੇ ਨਾਲ ਕੁਛ ਨਾ ਕੁਛ ਰਾਹਤ ਮਿਲ ਰਹੀ ਆ। ਚਾਲੀ ਹਜ਼ਾਰ ਤੋਂ ਉੱਪਰ ਦੀਆਂ ਸਰਕਾਰੀ ਨੌਕਰੀਆਂ ਲੋਕਾਂ ਦੇ ਵਿਗੜੇ ਕੰਮਾਂ ਦੇ ਵਿੱਚ ਕੰਮ ਆ ਰਹੀਆਂ। ਹਰ ਇੱਕ ਮੁੱਦੇ ਨੂੰ ਛੋਹਣਾ ਸੀਐਮ ਸਾਹਿਬ, ਮੈਂ ਮੈਂ ਖੁਦ ਅੱਜ ਤੱਕ ਐਸਾ ਨਹੀਂ ਦੇਖਿਆ ਕਿ ਇੱਕ ਸੀਐਮ ਸਵੇਰ ਤੋਂ ਲੈ ਕੇ ਰਾਤ ਤੱਕ ਚੌਵੀ ਸੱਤ ਤੇ ਦਿਨ ਦੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਕੰਮ ਕਰਦਾ ਹੋਵੇ। ਇਹਨਾਂ ਮਹਿਲਾਂ 'ਚ ਰਹਿਣ ਵਾਲੇ ਰਾਜੇ ਰਾਣਿਆਂ ਨੂੰ ਕੀ ਪਤਾ ਕਿ ਰਾਤੀ ਤੇ ਰਹਿ ਕੇ ਕੰਮ ਕਿਵੇਂ ਕੀਤੇ ਜਾਂਦੇ ਆ। ਇਹਨਾਂ ਕੰਮਾਂ ਦੇ, ਇਹਨਾਂ ਸਾਰੀਆਂ ਚੀਜ਼ਾਂ ਤੇ ਚਾਲੀ ਹਜ਼ਾਰ ਤੋਂ ਉੱਪਰ ਦੀ ਨੌਕਰੀ ਔਰ ਉਹਦੇ ਉੱਤੇ ਮਾਨਯੋਗ ਸੀਐਮ ਸਾਹਿਬ ਦੀ ਕਮਾਂਡ, ਅਸੀਂ ਪੰਜਾਬ ਦਾ ਸੁਨਹਿਰਾ ਭਵਿੱਖ ਦੇਖ ਰਹੇ ਹਾਂ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੰਗਲੇ ਪੰਜਾਬ ਦੇ ਵਿੱਚ ਤਬਦੀਲ ਹੋਣ ਵਾਲਾ। ਇਹਨਾਂ ਕੋਲ ਜਰਿਆ ਨਹੀਂ ਜਾਣਾ। ਇਹ ਰਾਜੇ, ਇਹ ਜਿਹੜੇ ਹੁਣ ਖੜੇ ਨੇ ਰਾਜੇ, ਇਹ ਉਹ ਫਲਾਨੇ ਧਮਕੜੇ, ਇਹਨਾਂ ਕੋਲ ਜਰਿਆ ਨਹੀਂ ਜਾਣਾ। ਇਹ ਕਦੀ ਵੀ ਕੋਈ ਵੀ ਸੈਸ਼ਨ ਸਾਡਾ ਵਧੀਆ ਤਰੀਕੇ ਨਾਲ ਚੱਲਣ ਨਹੀਂ ਦੇ ਸਕਦੇ।
ਬੈਠੋ ਜੀ ਅਹ, ਰਾਣਾ ਜੀ।
ਖੇਤੀਬਾੜੀ, ਖੇਤੀਬਾੜੀ, ਖੇਤੀ ਪ੍ਰਧਾਨ ਸੂਬਾ ਪੰਜਾਬ, ਖੇਤੀ ਪ੍ਰਧਾਨ ਸੂਬਾ।
ਬੈਠੋ ਰਾਣਾ ਜੀ, ਬੈਠੋ ਤੁਸੀਂ।
ਨਾ ਇਹਨਾਂ ਕੋ ਕਦੀ ਖੇਡ ਨੀਤੀ ਬਣੀ, ਨਾ ਇਹਨਾਂ ਕੋ ਕਦੀ ਖੇਤੀਬਾੜੀ ਨੀਤੀ ਬਣੀ, ਨਾ ਇਹਨਾਂ ਕੋ ਕਦੀ ਕਿਸੇ ਨੀਤੀ ਨੂੰ ਬਣਾਉਣ ਤੋਂ ਅਸਮਰੱਥ। ਆਪਣੀਆਂ ਹੱਥਾਂ ਤੇ ਉਂਗਲੀਆਂ ਵੱਢਣ ਵਾਲਿਓ, ਸੁਣ ਲਓ, ਪੰਜਾਬ ਦੇ ਖੇਤੀਬਾੜੀ ਸੈਕਟਰ ਨੂੰ ਜਿੰਨਾ ਬਲ ਮਿਲਿਆ ਪਿਛਲੇ ਦੋ ਸਾਲਾਂ ਦੇ ਵਿੱਚ, ਗੰਨੇ ਦੀ ਕਾਸ਼ਤ, ਕਣਕ ਦੀ ਕਾਸ਼ਤ, ਝੋਨੇ ਦੀ ਕਾਸ਼ਤ, ਇਹ ਜਿਹੜੇ ਸਮੇਂ ਤੁਸੀਂ ਦਿੱਤੇ ਸੀ ਪੰਜਾਬ ਨੂੰ ਹਜ਼ਾਰਾਂ ਕਰੋੜਾਂ ਰੁਪਈਆਂ ਦੇ, ਸੱਤ ਸੌ ਪੱਚੀ ਕਰੋੜ ਰੁਪਈਆ ਤੁਹਾਡਾ ਦਿੱਤਾ ਸੀ ਗੰਨੇ ਦਾ ਕਿਸਾਨਾਂ ਨੂੰ। ਮਾਨਯੋਗ ਸੀਐਮ ਸਾਹਿਬ ਨੇ ਆਉਂਦਿਆਂ ਹੀ ਭਾਵੇਂ ਕਿਸ਼ਤਾਂ ਦੇ ਵਿੱਚ ਦਿੱਤਾ, ਕਿਉਂਕਿ ਤੁਸੀਂ ਛੱਡ ਕੇ ਕੱਖ ਨਹੀਂ ਸੀ ਗਏ। ਸਾਡਾ ਖਜ਼ਾਨਾ ਭਰਪੂਰ ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹਮੇਸ਼ਾ ਭਰਪੂਰ। ਆਉਂਦਿਆਂ ਸੱਤ ਸੌ ਪੱਚੀ ਰੁਪਏ ਦਾ ਨਿਬੇੜਾ, ਸੱਤ ਸੌ ਪੱਚੀ ਕਰੋੜ ਦਾ ਨਿਬੇੜਾ ਕੀਤਾ ਔਰ ਇਸ ਵਾਰ ਖੰਡ ਮਿੱਲਾਂ ਦਾ ਜ਼ੀਰੋ ਬੈਲੈਂਸ ਆ। ਔਰ ਹੁਣ ਦਸ ਦਸ ਦਿਨ ਬਾਅਦ ਪੰਜਾਬ ਦਾ ਖੁਸ਼ਹਾਲ ਕਿਸਾਨ ਏਦਾਂ ਹੋਏਗਾ, ਹਰ ਦਸ ਦਿਨ ਬਾਅਦ ਕਿਸਾਨ ਦੀ ਗੰਨੇ ਦੀ ਕਾਸ਼ਤ ਉਹਦੇ ਖਾਤੇ ਦੇ ਵਿੱਚ ਪੈਸੇ ਪੈਂਦੇ ਨੇ। ਔਰ ਕਣਕ ਝੋਨੇ ਦੀ ਫਸਲ ਦੀ ਖਰੀਦ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਸੀ ਔਰ ਅਸੀਂ ਬਾਰਾਂ ਬਾਰਾਂ ਘੰਟੇ ਦੇ ਵਿੱਚ ਵੀ ਪੇਮੈਂਟ ਜਿਹੜੀ ਆ ਉਹ ਕਿਸਾਨ ਦੇ ਖਾਤੇ ਦੇ ਵਿੱਚ ਦੇਖੀ ਆ। ਖੇਡ ਇਸੇ ਪਾਲਿਸੀ ਦੇ ਤਹਿਤ ਹੀ ਕਿਸਾਨਾਂ ਨੂੰ ਨਾਲ ਲਾਹੇਵੰਦ ਧੰਦੇ ਵਾਸਤੇ ਡੇਅਰੀ ਫਾਰਮਿੰਗ ਦੇ ਵਿੱਚ ਵੱਡੀ ਪੱਧਰ ਤੇ ਸਰਕਾਰ ਮਦਦ ਕਰ ਰਹੀ ਆ। ਮੱਛੀ ਪਾਲਣ ਦੇ ਵਿੱਚ ਝੀਂਗਾ ਤੇ ਮੱਛੀ ਦੇ ਵਾਸਤੇ ਬਹੁਤ ਸਾਰੀ ਵੱਡੀ ਪੱਧਰ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਆ। ਇਹਨਾਂ ਸਬਸਿਡੀਆਂ ਦੇ ਚੱਲਦੇ ਖੁਸ਼ ਕਿਸਾਨ ਖੁਸ਼ਹਾਲ ਹੋਏਗਾ। ਤੁਹਾਡੇ ਨਾਅਰਿਆਂ ਦੇ ਨਾਲ ਕਿਸਾਨ ਖੁਸ਼ਹਾਲ ਨਹੀਂ ਸੀ ਹੋਣਾ, ਨਾ ਕਦੀ ਤੁਸੀਂ ਕਰ ਸਕਦੇ ਹੋ। ਬਾਸਮਤੀ ਦੇ ਵਿੱਚ ਫਸਲੀ ਡਿਵਰਸਿਫਿਕੇਸ਼ਨ, ਜਿਹਦੇ ਵਿੱਚ ਬਾਸਮਤੀ ਦਾ ਰਕਬਾ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਪੁਆਇੰਟ ਪਚਾਨਵੇਂ ਲੱਖ ਹੈਕਟਰ ਸੀ, ਉਹ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਪੁਆਇੰਟ ਛਿਆਨਵੇਂ ਲੱਖ ਹੈਕਟਰ ਹੋ ਗਿਆ। ਇੱਕ ਵੱਡਾ ਡਿਵਰਸਿਫਿਕੇਸ਼ਨ ਦਾ ਇਹਨੂੰ ਕਹਿ ਸਕਦੇ ਕਿ ਪੰਜਾਬ ਜਿਹੜਾ ਡਿਵਰਸਿਫਿਕੇਸ਼ਨ ਵੱਲ ਨੂੰ ਵੱਧ ਰਿਹਾ। ਅਪੇਡਾ ਦੇ ਤਾਲਮੇਲ ਦੇ ਤਹਿਤ ਬਾਸਮਤੀ ਐਕਸਟੈਂਸ਼ਨ ਖੋਜ ਕੇਂਦਰ ਇੱਕ ਜਲੰਧਰ ਦੇ ਵਿੱਚ, ਰਹਿੰਦ ਖੂੰਹਦ ਦਾ ਕੇਂਦਰ ਜਿਹੜਾ ਜਲੰਧਰ ਦੇ ਵਿੱਚ ਖੋਲ੍ਹਿਆ ਗਿਆ, ਖੋਲ੍ਹਣ ਜਾਣ ਦਾ ਫੈਸਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਸਥਾਪਿਤ ਕਰਨ ਦਾ। ਗੰਨੇ ਦੇ ਭੁਗਤਾਨ ਦਾ ਜਿਹੜਾ ਮੈਂ ਦੁਬਾਰਾ ਕਹਿਣਾ ਚਾਹੂੰਗੀ, ਕਿ ਗੰਨੇ ਦੇ ਭੁਗਤਾਨ ਦਾ ਇਤਿਹਾਸਕ ਫੈਸਲਾ ਤੇ ਦੇਸ਼ ਭਰ ਦੇ ਵਿੱਚ ਸਭ ਤੋਂ ਵਧੀਆ, ਸਭ ਤੋਂ ਵੱਧ ਰੇਟ ਦੇਣ ਵਾਲੀ ਸਰਕਾਰ, ਇਹ ਤੁਹਾਡੇ ਕੋਲੋਂ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਰੁਕਣੀ ਨਹੀਂ। ਇਹਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨੀ ਕਰਨੀ ਹੈ। ਮਾਨ ਸਰਕਾਰ ਨੇ ਮੌਜੂਦਾ ਬਟਾਲਾ ਸ਼ੂਗਰ ਮਿਲ 'ਚ ਚੌਦਾਂ ਮੈਗਾਵਾਟ ਦਾ ਜਿਹੜਾ ਕੋ ਜਨਰੇਸ਼ਨ ਪਲਾਂਟ ਦੇ ਨਾਲ ਪੈਂਤੀ ਸੌ ਟੀਸੀਡੀ ਖੰਡ ਵਾਲਾ ਨਵਾਂ ਪਲਾਂਟ ਲਾਇਆ, ਜੋ ਇਸੇ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਤਕਰੀਬਨ ਤਕਰੀਬਨ ਤਿਆਰ ਹੋਣ ਦੀ ਪੂਰੀ ਸੰਭਾਵਨਾ। ਗੁਰਦਾਸਪੁਰ 'ਚ ਨਵਾਂ ਖੰਡ ਮਿਲ ਪਲਾਂਟ ਅਠਾਈ ਮੈਗਾਵਾਟ ਦਾ ਪੰਜ ਹਜ਼ਾਰ ਟੀਸੀ ਦਾ ਕੋ ਜਨਰੇਸ਼ਨ ਪਲਾਂਟ ਲਾਇਆ ਗਿਆ, ਇਹ ਵੀ ਇਸੇ ਮਹੀਨੇ ਇਹਦੀ ਤਿਆਰ ਹੋਣ ਦੀ ਸੰਭਾਵਨਾ ਆ। ਔਰ ਉਹ ਕੋ ਜਨਰੇਸ਼ਨ ਪਲਾਂਟ ਸੀ ਜਿਹੜੇ ਪਿਛਲੇ ਸਮਿਆਂ ਦੀਆਂ ਸਰਕਾਰਾਂ ਦੇ ਵਿੱਚ ਲੱਗੇ। ਕੋ ਜਨਰੇਸ਼ਨ ਪਲਾਂਟ ਲਾ ਕੇ ਖੰਡ ਮਿੱਲਾਂ ਦੀ ਅਰਬਾਂ ਰੁਪਏ ਦੀ ਜਾਇਦਾਦ ਖਰਾਬ ਕੀਤੀ, ਸਰਕਾਰ ਦਾ ਅਰਬਾਂ ਰੁਪਈਆ ਖਰਾਬ ਕੀਤਾ ਔਰ ਇੱਕ ਵੀ ਕੋ ਜਨਰੇਸ਼ਨ ਪਲਾਂਟ ਇਹਨਾਂ ਦੇ ਕੋਲੋਂ ਚੱਲਿਆ ਨਹੀਂ ਸੀ। ਨਾਰੇ ਵਾਜੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਸਾਨ ਮਾਨ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਠੋਸ ਯਤਨਾਂ ਦੇ ਨਾਲ ਔਰ ਲੋਕਾਂ ਦੇ ਨਾਲ ਪਿਆਰ ਸਤਿਕਾਰ ਵਧਾ ਕੇ, ਉਦਯੋਗਪਤੀਆਂ ਦੇ ਨਾਲ ਮਿਲਣੀਆਂ ਕਰਕੇ ਟੈਕਸ ਦੇ ਵਿੱਚ ਇੱਕੀ ਪਰਸੈਂਟ ਦਾ ਵਾਧਾ ਕੀਤਾ। ਰਾਜ ਜੀਐਸਟੀ ਦੇ ਵਿੱਚ ਸੋਲਾਂ ਪਰਸੈਂਟ ਦਾ ਵਾਧਾ, ਵੈਟ ਪ੍ਰਾਪਤੀਆਂ ਦੇ ਵਿੱਚ ਤੇਰਾਂ ਪਰਸੈਂਟ ਦਾ ਵਾਧਾ, ਮੋਟਰ ਵਹੀਕਲ ਰਾਜ ਆਬਕਾਰੀ ਟੈਕਸ ਦੇ ਵਿੱਚ ਗਿਆਰਾਂ ਪਰਸੈਂਟ ਦਾ ਵਾਧਾ। ਪਿਛਲੇ ਸਾਲ ਦੇ ਮੁਕਾਬਲੇ ਮੌਜੂਦਾ ਜਿਹੜੀ ਵਿੱਤੀ ਸਾਡੀ ਸਾਲ ਦੇ ਦੌਰਾਨ ਆਬਕਾਰੀ ਤੇ ਕਰ ਮਾਲੀਏ ਵਿੱਚ ਵੱਡਾ ਉਛਾਲ ਆਇਆ, ਪੰਦਰਾਂ ਹਜ਼ਾਰ ਤਿੰਨ ਕਰੋੜ ਤੋਂ ਵੱਧ ਕੇ ਸਤਾਰਾਂ ਹਜ਼ਾਰ ਤਿੰਨ ਸੌ ਉਣਹੱਤਰ ਕਰੋੜ ਰੁਪਈਆ ਜਿਹੜਾ ਉਹਦਾ ਵੱਡਾ ਉਛਾਲ ਜੀਐਸਟੀ ਦੇ ਵਿੱਚ ਆਇਆ। ਵੈਟ ਦੇ ਵਿੱਚ ਤਰਵੰਜਾ ਸੌ ਉੱਨੀ ਤੋਂ ਵੱਧ ਕੇ ਅਠਵੰਜਾ ਸੌ ਅਠਾਨਵੇਂ ਕਰੋੜ ਰੁਪਏ ਦਾ ਵਾਧਾ ਹੋਇਆ। ਆਬਕਾਰੀ ਮਾਲੀਏ ਦੇ ਵਿੱਚ ਸਤਾਹਠ ਸੌ ਇੱਕ ਤੋਂ ਲੈ ਕੇ ਤਿਹੱਤਰ ਸੌ ਸੱਤਰ ਕਰੋੜ ਰੁਪਏ ਦਾ ਰਿਕਾਰਡ ਵਾਧਾ ਜਿਹੜਾ ਉਹ ਹੋਇਆ। ਜੀਐਸਟੀ ਚੋਰੀ ਨੂੰ ਰੋਕਣ ਵਾਸਤੇ ਦਿਮਾਗ ਯੂਜ਼ ਹੁੰਦੇ ਆ ਸਰਕਾਰਾਂ ਚਲਾਉਣ ਵਾਸਤੇ, ਘਰ ਭਰਨ ਵਾਸਤੇ ਤੁਸੀਂ ਦਿਮਾਗ ਵਰਤੇ ਨੇ। ਪੰਜਾਬ ਸਰਕਾਰ ਨੇ ਮਾਨਯੋਗ ਸੀਐਮ ਸਾਹਿਬ ਤੇ ਹਰਪਾਲ ਸਿੰਘ ਚੀਮਾ ਜੀ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਜੀਐਸਟੀ ਦੀ ਚੋਰੀ ਨੂੰ ਰੋਕਣ ਵਾਸਤੇ ਬਿੱਲ ਲਿਆਓ ਤੇ ਇਨਾਮ ਪਾਓ ਦਾ ਨਾਅਰਾ ਦੇ ਕੇ ਸਕੀਮ ਚਾਲੂ ਕੀਤੀ, ਜਿਹਦੇ ਤਹਿਤ ਵੱਡੀ ਪੱਧਰ ਦੇ ਉੱਤੇ ਜੀਐਸਟੀ ਜਿਹੜੀ ਆ, ਆਮ ਲੋਕ, ਆਮ ਆਨਲਾਈਨ ਵੀ ਜਿਹੜੇ ਲੋਕ ਖਰੀਦਦਾਰੀ ਕਰਦੇ ਆ, ਉਹ ਜੀਐਸਟੀ ਜਿਹੜੇ ਲੋਕ ਜਿਨ੍ਹਾਂ ਨੂੰ ਬਿੱਲ ਦੇ ਨਾਲ ਜੋੜਿਆ ਗਿਆ। ਇਹਦੇ ਤਹਿਤ ਉਣੰਜਾ ਹਜ਼ਾਰ ਉਣਾਹਠ ਉਣਾਹਠ ਹਜ਼ਾਰ ਬਿੱਲ ਜਿਹੜੇ ਉਹ ਅਪਲੋਡ ਕੀਤੇ ਗਏ, ਜਿਹਦੇ ਵਿੱਚ ਚੁਰੰਜਾ ਲੱਖ ਰੁਪਈਆ ਲੋਕਾਂ ਨੇ ਇਨਾਮ ਪਾਇਆ। ਉਣਾਹਠ ਹਜ਼ਾਰ ਬਿੱਲ ਜਿਹੜੇ ਅਪਲੋਡ ਹੋਏ ਸੀ। ਵਿਧਾਨ ਸਭਾ ਨੂੰ ਡਿਜੀਟਲ ਕੀਤਾ।
ਇਹ ਖੁਦ ਦੀਆਂ ਟੈਕਨੋਲੋਜੀਆਂ, ਖੁਦ ਖੁਦ ਦੀਆਂ ਮਿੱਲਾਂ, ਖੁਦ ਦੇ ਅਦਾਰੇ, ਆਪਣੇ ਟੈਲੀਕਾਮ ਚਲਾਉਣ ਵਾਲੇ, ਆਪਣੀਆਂ ਕੇਬਲਾਂ ਚਲਾਉਣ ਵਾਲੇ, ਆਪਣੇ ਹੋਟਲ ਚਲਾਉਣ ਵਾਲੇ, ਆਪਣੀਆਂ ਨਿੱਜੀ ਜਾਇਦਾਦਾਂ ਵਧਾਉਣ ਵਾਲਿਆਂ ਕੋਲੋਂ ਅੱਜ ਤੱਕ ਟੈਕਨੋਲੋਜੀ ਨਾਲ ਨਹੀਂ ਜੋੜੀ ਗਈ ਵਿਧਾਨ ਸਭਾ। ਮਾਨਯੋਗ ਸੀਐਮ ਸਾਹਿਬ ਨੇ ਸਾਡੀ ਵਿਧਾਨ ਸਭਾ ਨੂੰ ਪੂਰਨ ਤੌਰ ਤੇ ਸੂਚਨਾ ਤੇ ਟੈਕਨੋਲੋਜੀ ਨਾਲ ਜੋੜ ਕੇ ਅਪਗ੍ਰੇਡ ਕੀਤੇ, ਸਭ ਨੂੰ ਕੰਪਿਊਟਰ ਦਿੱਤੇ, ਸਾਰੇ ਨਾਅਰੇਬਾਜ਼ਾਂ ਨੂੰ ਕੰਪਿਊਟਰ ਦਿੱਤੇ। ਇਹ ਟੈਕਨੋਲੋਜੀ ਨਾਲ ਜੋੜਨ ਵਾਲਾ ਇਤਿਹਾਸਕ ਕੰਮ, ਜਿੰਨੇ ਇਤਿਹਾਸਕ ਕੰਮ ਪਿਛਲੇ ਦੋ ਸਾਲ ਦੇ ਵਿੱਚ ਹੋ ਗਏ ਆ, ਇਹ ਆਉਣ ਵਾਲੇ ਸਮਿਆਂ ਦੇ ਵਿੱਚ ਐਸੇ ਰਿਕਾਰਡ ਪੈਦਾ ਕਰਨ ਵਾਲੀ ਆ ਮਾਨ ਸਰਕਾਰ ਕਿ ਇਹਨਾਂ ਦੇ ਕੋਲੋਂ ਖੜੇ ਹੋਣਾ ਮੁਸ਼ਕਲ ਹੋ ਜਾਏਗਾ, ਕਿਉਂਕਿ ਆਪਣੀਆਂ ਕੀਤੀਆਂ ਦੇ ਉੱਤੇ ਇਨਸਾਨ ਨੂੰ ਆਪਣੇ ਅੰਦਰ ਝਾਕਣਾ ਪੈਂਦਾ ਹੁੰਦਾ। ਮੈਂ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਮਾਨਯੋਗ ਸਪੀਕਰ ਸਾਹਿਬ ਦਾ ਕਿ ਬਈ ਤੁਸੀਂ ਮੈਨੂੰ ਇਹ ਸਮਾਂ ਦਿੱਤਾ। ਮੈਨੂੰ ਬਾਰ-ਬਾਰ ਮੈਨੂੰ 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 ਬਾਰ-ਬਾਰ ਦੇਖ ਦੇਖ ਕੇ ਸਵੇਰ ਦਾ ਇਹ ਕਹਿਰ ਚੜੀ ਜਾਂਦਾ ਸੀ ਕਿ ਹੋ ਕੀ ਰਿਹਾ। ਇਹਨਾਂ ਲੋਕਾਂ ਦੇ ਵਿੱਚ ਤਮੀਜ਼ ਹੈ ਨਹੀਂ। ਇਹ ਮਾਨਯੋਗ ਸਪੀਕਰ ਸਾਹਿਬ ਵੱਲ ਨੂੰ ਉਂਗਲੀ ਚੁੱਕਦੇ ਨੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਂਗਲੀ ਚੁੱਕਦੇ ਨੇ। ਇਹਨਾਂ ਨੂੰ ਤਮੀਜ਼ ਸਿਖਾਉਣ ਲਈ ਪਹਿਲਾਂ ਸਾਨੂੰ ਵੱਖਰੀਆਂ ਕਲਾਸਾਂ ਲਾਉਣੀਆਂ ਪੈਣਗੀਆਂ, ਜਿਵੇਂ ਅਸੀਂ ਇਹਨਾਂ ਨੂੰ Laptop ਸਿਖਾਉਣ ਵਾਸਤੇ ਕਲਾਸਾਂ ਲਾ ਰਹੇ ਹਾਂ।
ਠੀਕ ਹੈ ਬੀਬਾ ਜੀ, ਕੋਈ ਠੀਕ ਹੈ, thank.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।